ਦੁਕਾਨਦਾਰ ਨਾਲ ਵੱਜ ਗਈ ਅਨੋਖੇ ਹੀ ਢੰਗ ਨਾਲ ਠੱਗੀ। ਦੁਕਾਨਦਾਰ ਰਹਿਣ ਸਾਵਧਾਨ, ਇੰਜ ਵੀ ਹੁੰਦੀ ਹੈ ਠੱਗੀ। ਗਾਹਕ ਦੁਕਾਨਦਾਰ ਨੂੰ ਚੂਨਾ ਲਗਾ ਕੇ ਹੋਏ ਫਰਾਰ। ਮਾਮਲਾ ਗੁਰਦਾਸਪੁਰ ਦੇ ਭਾਗ ਸਿੰਘ ਰੋਡ ਦਾ ਹੈ, ਜਿੱਥੇ ਇੱਕ ਗਾਹਕ ਦੁਕਾਨਦਾਰ ਨੂੰ 14,000 ਦਾ ਚੂਨਾ ਲਗਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਇਸ ਸੰਬੰਧੀ ਦੁਕਾਨਦਾਰ ਵਿਜੇ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੀ ਦੁਕਾਨ ਤੇ 50 ਤੋਂ 60 ਸਾਲ ਦੀ ਉਮਰ ਦਾ ਇੱਕ ਸਿੱਖ ਵਿਅਕਤੀ ਮੋਟਰਸਾਈਕਲ ਤੇ ਆਉਂਦਾ ਹੈ ਤੇ ਦੁਕਾਨ ਤੋਂ ਇੱਕ ਹੋਮ ਥੀਏਟਰ ਤੇ ਇੱਕ ਇੰਡਕਸ਼ਨ ਕੁੱਕਰ ਪਸੰਦ ਕਰਕੇ ਪੈਕ ਕਰਵਾ ਲੈਂਦਾ ਹੈ। ਦੁਕਾਨਦਾਰ ਅਨੁਸਾਰ ਸਮਾਨ ਦੀ ਕੁੱਲ ਕੀਮਤ 13,800 ਰੁਪਏ ਸੀ। ਪੈਕ ਕਰਵਾਉਣ ਤੋਂ ਬਾਅਦ ਦੁਕਾਨਦਾਰ ਨੂੰ ਗਾਹਕ ਕਹਿੰਦਾ ਹੈ ਕਿ ਸਮਾਨ ਮੋਟਰਸਾਈਕਲ ਤੇ ਬੰਨ੍ਹ ਕੇ ਆਉਂਦਾ ਹਾਂ ਤੇ ਪੇਮੈਂਟ ਵੀ ਕਰਦਾ ਹਾਂ, ਪਰ ਮਿੰਟਾਂ ਸਕਿੰਟਾਂ ਵਿੱਚ ਹੀ ਗਾਹਕ ਮੋਟਰਸਾਈਕਲ ਅਤੇ ਸਮਾਨ ਸਮੇਤ ਉੱਥੋਂ ਫਰਾਰ ਹੋ ਜਾਂਦਾ ਹੈ। ਦੁਕਾਨਦਾਰ ਵਿਜੇ ਕਪੂਰ ਉਸ ਦੀ ਪਹਿਚਾਣ ਕਰਨ ਲਈ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲ ਰਿਹਾ ਹੈ ਅਤੇ ਪੁਲਿਸ ਨੂੰ ਵੀ ਉਸ ਵੱਲੋਂ ਸ਼ਿਕਾਇਤ ਦਰਜ ਕਰਵਾਈ ਹੈ।
ਕੀ ਨਾਮ ਆਪਣਾ, ਕੀ ਕਿਹੜੀ ਦੁਕਾਨ ਆ ਔਰ ਕੀ ਹੋਇਆ?
ਸਰ ਸਰ, ਮੇਰਾ ਨਾਮ ਵਿਜੇ ਕਪੂਰ ਹੈ। ਸਾਡੀ ਦੁਕਾਨ ਹੈ ਲਾਇਬ੍ਰੇਰੀ ਰੋਡ ਦੇ ਉੱਤੇ ਕਪੂਰ ਇਲੈਕਟ੍ਰੋਨਿਕਸ। ਇੱਕ ਕਸਟਮਰ ਸਵੇਰੇ ਆਇਆ ਸੀਗਾ, ਉਹਨੇ ਇੱਕ ਹੋਮ ਥੀਏਟਰ ਲਿੱਤਾ, ਇੱਕ ਇੰਡਕਸ਼ਨ ਲਿੱਤਾ ਸੀ। 13,450 ਰੁਪਏ ਦਾ ਸਮਾਨ ਹੈ। ਕਹਿੰਦਾ ਸੀ ਮੈਂ ਮੋਟਰਸਾਈਕਲ ਬੰਨ੍ਹ ਕੇ ਪੇਮੈਂਟ ਦਿੰਦਾ, ਬਾਅਦ ਚ ਕਿੱਕ ਮਾਰ ਕੇ ਦੌੜ ਗਿਆ, ਪੈਸੇ ਨਹੀਂ ਦੇ ਗਿਆ।
ਇਹ ਕਿੱਦਾਂ ਦਾ ਹੁਲੀਆ ਸੀ ਉਹਦਾ ਔਰ ਕਾਹਦੇ ਤੇ ਆਇਆ ਸੀ?
ਇੱਕ ਸਰਦਾਰ ਜੀ ਸਨ, ਉਮਰ ਕੋਈ ਸੀਗੀ ਉਹਨਾਂ ਦੀ 50 ਤੋਂ 60 ਸਾਲ ਦੇ ਵਿੱਚ ਵਿੱਚ, ਤੇ ਦਾੜੀ ਨੂੰ ਠਾਠੀ ਬੰਨੀ ਸੀ ਉਹਨੇ।
ਕਾਹਦੇ ਤੇ ਆਇਆ ਸੀ?
ਮੋਟਰਸਾਈਕਲ ਤੇ।
ਕਿਹੜਾ ਮੋਟਰਸਾਈਕਲ?
ਪਲਸਰ।
ਪਲਸਰ। ਦੇਖਿਆ ਕਿਹੜੇ ਰੰਗ ਦਾ, ਨੰਬਰ ਦੇਖਿਆ ਕੋਈ ਉਹਦਾ?
ਨਹੀਂ ਜੀ, ਨੰਬਰ ਨਹੀਂ ਨੋਟ ਕੀਤਾ ਜੀ।
ਕੋਈ ਕੈਮਰਾ ਨਹੀਂ ਹੈਗਾ ਇੱਥੇ?
ਸਰ, ਉਸ ਵੇਲੇ ਲਾਈਟ ਵਗੈਰਾ ਗਈ ਦੀ ਸੀਗੀ।
ਲਾਈਟ ਗਈ ਸੀ, ਕੈਮਰੇ ਔਨ ਨਹੀਂ ਸੀ?
ਹਾਂਜੀ, ਹਾਂ।
ਤੇ ਕਿੰਨੇ ਕੁ ਦਾ ਸਮਾਨ ਸੀ ਉਹ?
13,450 ਰੁਪਏ ਦਾ।
ਕੀ ਕੀ ਸੀ?
ਇੱਕ ਹੋਮ ਥੀਏਟਰ ਸੀਗਾ, ਇੱਕ ਇੰਡਕਸ਼ਨ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਇਹਦੀ ਕਿਤੇ?
ਹਾਂਜੀ।
ਕੰਪਲੇਂਟ ਕੀਤੀ ਕਿਤੇ?
ਉਹ 112 ਨੰਬਰ ਪਹਿਲੇ ਕੰਟਰੋਲ ਰੂਮ 'ਚ ਲਿਖਾਇਆ ਸੀ ਤੇ 112 ਨੰਬਰ ਵਾਲੇ ਆਏ ਸੀ, ਪੁੱਛ ਕੇ ਚਲੇ ਗਏ ਨੇ। ਉਹ ਚੱਲੇ ਆ ਪੁਲਿਸ ਸਟੇਸ਼ਨ ਲਿਖਾਉਣ ਵਾਸਤੇ।